Bilkis Bano ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਹੁਣ ਦਾਅ ਬਦਲ ਦਿੱਤਾ। ਦਰਅਸਲ ਗੁਜਰਾਤ ਸਰਕਾਰ ਦਾ 2022 ਵਾਲਾ ਫੈਸਲਾ ਬਦਲ ਕੇ ਰੱਖ ਦਿੱਤਾ ਔਰ ਗੁਜਰਾਤ ਸਰਕਾਰ ਨੂੰ ਜੰਮ ਕੇ ਡਾਂਟ ਵੀ ਲਗਾਈ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ Bilkis Bano ਮਾਮਲੇ ਦੇ ਵਿੱਚ ਰਿਹਾ ਕੀਤੇ 11 ਮੁਲਜ਼ਮ ਜਿਹੜੇ ਨੇ, ਉਹਨਾਂ ਦੀ ਸਜ਼ਾ ਮੁਆਫੀ ਰੱਦ ਕਰ ਦਿੱਤੀ ਹੈ। ਦਰਅਸਲ 2022 ਦੇ ਵਿੱਚ ਇਹਨਾਂ ਨੂੰ ਸਜ਼ਾ ਮੁਆਫੀ ਦੇ ਦਿੱਤੀ ਗਈ ਸੀ, ਪਰ ਹੁਣ ਸੁਪਰੀਮ ਕੋਰਟ ਨੇ ਉਹ ਸਜ਼ਾ ਮੁਆਫੀ ਰੱਦ ਕਰ ਦਿੱਤੀ ਗਈ ਹੈ। ਗੁਜਰਾਤ ਸਰਕਾਰ ਨੂੰ ਸੁਪਰੀਮ ਕੋਰਟ ਦੇ ਵੱਲੋਂ ਤਾੜਨਾ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਕਿਹਾ ਆ, ਸੁਪਰੀਮ ਕੋਰਟ ਦੇ ਵਿੱਚ ਸਾਫ਼ ਕਿਹਾ ਗਿਆ ਕਿ ਗੁਜਰਾਤ ਸਰਕਾਰ ਨੂੰ ਇਹੋ ਜਿਹਾ ਅਧਿਕਾਰ ਬਿਲਕੁਲ ਵੀ ਨਹੀਂ ਸੀ ਕਿ ਕੋਈ ਸਜ਼ਾ ਮੁਆਫੀ ਦਿੱਤੀ ਜਾਵੇ। ਗੁਜਰਾਤ ਸਰਕਾਰ ਨੇ ਆਪਣੀਆਂ ਤਾਕਤਾਂ ਦੀ ਦੁਰਵਰਤੋਂ ਕੀਤੀ ਹੈ, ਇਹ ਇਲਜ਼ਾਮ ਸੁਪਰੀਮ ਕੋਰਟ ਵੱਲੋਂ ਲਗਾਇਆ ਗਿਆ ਔਰ ਇਸੇ ਦੇ ਚੱਲਦੇ 2 ਹਫ਼ਤਿਆਂ ਦਾ ਸਮਾਂ ਦਿੱਤਾ। 2 ਹਫ਼ਤਿਆਂ ਦੇ ਅੰਦਰ ਅੰਦਰ ਜਿਹੜੇ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਾਣਾ ਹੋਵੇਗਾ ਗੁਜਰਾਤ ਸਰਕਾਰ ਵੱਲੋਂ। ਸੁਪਰੀਮ ਕੋਰਟ ਨੇ ਸਾਫ਼ ਕੀਤਾ ਆ ਕਿ ਗੁਜਰਾਤ ਸਰਕਾਰ ਨੂੰ ਇਹੋ ਜਿਹਾ ਬਿਲਕੁਲ ਵੀ ਅਖਤਿਆਰ ਨਹੀਂ ਸੀ, ਉਹਨਾਂ ਦੇ ਕੋਲ ਇਹੋ ਜਿਹੀ ਬਿਲਕੁਲ ਤਾਕਤ ਨਹੀਂ ਸੀ, ਅਥਾਰਟੀ ਨਹੀਂ ਸੀ ਕਿ ਇਹੋ ਜਿਹਾ ਹੁਕਮ ਸੁਣਾਇਆ ਜਾਵੇ, ਇਹੋ ਜਿਹੀ ਕਾਰਵਾਈ ਕੀਤੀ ਜਾਵੇ। 2022 ਨੂੰ, 15 ਅਗਸਤ 2022 ਨੂੰ ਇਹ ਕੈਦੀ ਜਿਹੜੇ ਨੇ ਰਿਹਾ ਕਰ ਦਿੱਤੇ ਗਏ ਸੀ, ਦੋਸ਼ੀ ਰਿਹਾ ਕਰ ਦਿੱਤੇ ਗਏ ਸੀ, ਪਰ ਉਸ ਦੇ ਚੱਲਦੇ ਹੁਣ ਸੁਪਰੀਮ ਕੋਰਟ ਨੇ ਤਾੜਨਾ ਕੀਤੀ ਹੈ। ਸੁਪਰੀਮ ਕੋਰਟ ਨੇ ਸਖਤ ਹੁਕਮ ਸੁਣਾਏ ਨੇ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਇਹਨਾਂ ਕੈਦੀਆਂ ਨੂੰ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਨਹੀਂ ਤਾਂ ਫਿਰ ਐਕਸ਼ਨ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ Bilkis Bano ਦਾ ਵੀ ਬਿਆਨ ਸਾਹਮਣੇ ਆਇਆ। ਉਸਨੇ ਸਾਫ਼ ਕਿਹਾ ਆਪਣੇ ਵਕੀਲ ਸ਼ੋਭਾ ਗੁਪਤਾ ਦੇ ਜ਼ਰੀਏ ਕਿ ਅੱਜ ਉਸ ਦਾ ਨਵਾਂ ਸਾਲ ਚੜ੍ਹਿਆ ਆ ਔਰ ਅੱਜ ਉਹ ਬੇਹੱਦ ਖੁਸ਼ ਹੈਗੀ ਆ ਕਿਉਂਕਿ ਉਸ ਨੂੰ ਦੁਬਾਰਾ ਇਨਸਾਫ ਮਿਲ ਗਿਆ। ਦਰਅਸਲ ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਜਦੋਂ 2002 ਦੇ ਵਿੱਚ ਗੁਜਰਾਤ ਦੰਗੇ ਹੋਏ ਸੀ, ਉਸ ਦੌਰਾਨ Bilkis Bano ਦੇ ਨਾਲ ਰੇਪ ਕੀਤਾ ਜਾਂਦਾ, ਸਾਮੂਹਿਕ ਬਲਾਤਕਾਰ ਹੁੰਦਾ ਤੇ ਇਸ ਤੋਂ ਬਾਅਦ Bilkis Bano ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਦੀ ਗਿਣਤੀ 7 ਸੀ, ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਦੀ ਇਨਸਾਫ ਦੇ ਇਵਜ਼ ਦੇ ਵਿੱਚ ਜਿਨ੍ਹਾਂ ਨੂੰ ਸਜ਼ਾ ਹੁੰਦੀ ਹੈ, ਗੁਜਰਾਤ ਸਰਕਾਰ ਉਹਨਾਂ ਦੀ ਸਜ਼ਾ ਮੁਆਫ ਕਰ ਦਿੰਦੀ ਹੈ। 2022 ਦੇ ਵਿੱਚ, 15 ਅਗਸਤ 2022 ਦੇ ਵਿੱਚ ਉਹ ਰਿਹਾ ਹੋ ਜਾਂਦੇ ਆ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਤੇ ਹੁਣ 2024 ਦੇ ਵਿੱਚ ਸੁਪਰੀਮ ਕੋਰਟ ਨੇ ਇਹ ਹੁਕਮ ਸੁਣਾ ਦਿੱਤਾ, ਤਾੜਨਾ ਕਰ ਦਿੱਤੀ ਹੈ ਗੁਜਰਾਤ ਸਰਕਾਰ ਨੂੰ ਕਿ ਇਹੋ ਜਿਹਾ ਅਖਤਿਆਰ ਉਹਨਾਂ ਦੇ ਕੋਲ ਬਿਲਕੁਲ ਵੀ ਨਹੀਂ ਸੀ ਤੇ ਉਹਨਾਂ ਨੂੰ ਇਹ ਹਰਗਿਜ਼ ਨਹੀਂ ਕਰਨਾ ਚਾਹੀਦਾ। 2 ਹਫ਼ਤੇ ਦਾ ਸਮਾਂ ਹੈ, 2 ਹਫ਼ਤੇ ਦੇ ਅੰਦਰ ਅੰਦਰ ਇਹ 11 ਕੈਦੀ ਜੇਲ੍ਹ ਦੇ ਵਿੱਚ ਵਾਪਸ ਸੁੱਟੇ ਜਾਣੇ ਚਾਹੀਦੇ ਨੇ। Bilkis Bano ਮਾਮਲੇ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ Bilkis Bano ਦੇ ਨਾਲ ਇਹੋ ਜਿਹਾ ਜ਼ਬਰ ਜਨਾਹ ਹੋਇਆ ਸੀ, ਉਸ ਸਮੇਂ Bilkis Bano 21 ਸਾਲ ਦੀ ਸੀ ਅਤੇ ਉਸ ਦੇ ਕੁੱਖ ਦੇ ਵਿੱਚ 5 ਮਹੀਨੇ ਦਾ ਇੱਕ ਬੱਚਾ ਵੀ ਸੀ। ਔਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Bilkis Bano ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦੇ ਵਿੱਚ Bilkis Bano ਦੀ 3 ਸਾਲਾਂ ਦੀ ਧੀ ਵੀ ਸ਼ਾਮਿਲ ਸੀ, ਜਿਸ ਨੂੰ ਮਾਰ ਦਿੱਤਾ ਜਾਂਦਾ ਹੈ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹ ਸਜ਼ਾ ਹੁੰਦੀ ਹੈ, 11 ਲੋਕ ਜੇਲ੍ਹ 'ਚ ਸੁੱਟੇ ਜਾਂਦੇ ਨੇ, ਪਰ 2022 ਦੇ ਵਿੱਚ ਦੁਬਾਰਾ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ। ਹੈਰਾਨੀ ਦੀ ਗੱਲ ਹੁੰਦੀ ਹੈ, ਉਸ ਦਾ ਹਵਾਲਾ ਅਜੇ ਤੱਕ ਦਿੱਤਾ ਜਾਂਦਾ ਕਿ ਆਖਰ Bilkis Bano ਮਾਮਲੇ ਦੇ ਵਿੱਚ ਇਹਨਾਂ 11 ਦੋਸ਼ੀਆਂ ਨੂੰ ਰਿਹਾ ਕਿਉਂ ਕੀਤਾ ਗਿਆ ਸੀ ਗੁਜਰਾਤ ਸਰਕਾਰ ਵੱਲੋਂ। ਔਰ ਉਸੇ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਗੁਜਰਾਤ ਸਰਕਾਰ ਨੂੰ ਹੁਣ ਡਾਂਟ ਲਾਈ ਗਈ ਹੈ, ਗੁਜਰਾਤ ਦੀ ਭਾਜਪਾ ਸਰਕਾਰ ਨੂੰ ਵੀ ਡਾਂਟ ਲਾਈ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਆ ਕਿ ਇਹੋ ਜਿਹਾ ਹਰਗਿਜ਼ ਨਹੀਂ ਹੋਣਾ ਚਾਹੀਦਾ, ਇਹੋ ਜਿਹੀ ਅਥਾਰਟੀ ਗੁਜਰਾਤ ਸਰਕਾਰ ਦੇ ਕੋਲ ਕਦੀ ਵੀ ਨਹੀਂ ਸੀ। ਔਰ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਜੋ ਕੁਝ ਵੀ ਕੀਤਾ ਇਸ ਨੂੰ ਛੇਤੀ ਸੁਧਾਰਿਆ ਜਾਵੇ। 2 ਹਫ਼ਤੇ ਦਾ ਸਮਾਂ ਹੈ, 2 ਹਫ਼ਤੇ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਣਾ ਹੋਵੇਗਾ, ਜਿਸ ਤਰ੍ਹਾਂ ਕਿ ਪਹਿਲਾਂ ਸਲਾਖਾਂ ਦੇ ਪਿੱਛੇ ਬੰਦ ਸੀ ਦੋਸ਼ੀ, ਉਸੇ ਤਰ੍ਹਾਂ। ਔਰ Bilkis Bano ਨੇ ਆਪਣੀ ਵਕੀਲ ਸ਼ੋਭਾ ਗੁਪਤਾ ਦੇ ਜ਼ਰੀਏ ਇਹ ਜ਼ਾਹਿਰ ਕੀਤਾ ਕਿ ਅੱਜ Bilkis Bano ਬੇਹੱਦ ਖੁਸ਼ ਹੈਗੀ ਹੈ ਔਰ ਅੱਜ ਉਸ ਦਾ ਨਵਾਂ ਸਾਲ ਦੁਬਾਰਾ ਚੜ੍ਹਿਆ। ਔਰ ਇਸ ਮਾਮਲੇ ਨੂੰ ਲੈ ਕੇ, Bilkis Bano ਮਾਮਲੇ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਦੁਬਾਰਾ ਇਨਸਾਫ ਹੁੰਦਾ ਨਜ਼ਰ ਆਉਣ ਲੱਗਿਆ, ਜਿਹੜਾ ਕਿ 2022 ਦੇ ਵਿੱਚ ਟੁੱਟਦਾ ਨਜ਼ਰ ਆ ਰਿਹਾ ਸੀ।
Subscribe to One India channel and never miss an update.